ਕਿਰਪਾ ਕਰਕੇ ਉਹ ਭਰਾਵੋ ਇਹਦੇ ਤੇ ਮੰਤਰ ਮੁੰਤਰ ਮਰਵਾ ਕੇ, ਕੋਈ ਚਾਰ ਪੰਜ ਮੋਰ ਦੇ ਖੰਭ ਮਰਵਾ ਕੇ ਉਹ ਆਤਮਾ ਦੂਰ ਕਰਾ ਦੋ, ਨਹੀਂ ਤਾਂ ਕੋਈ ਪਤਾ ਨਹੀਂ ਜਿਸ ਦਿਨ ਉਹ ਦਿਨ ਬਹੁਤੀ ਦੂਰ ਨਹੀਂ ਹੋਣੇ ਕਿ ਉਹਨੇ ਤਾਂ ਜਲਿਆਂ ਵਾਲੇ ਬਾਗ ਦੇ ਵਿੱਚ ਕੀ ਕੁਛ ਕਰਾਇਆ, ਕਿਤੇ ਇਸ ਭਗਵੰਤ ਮਾਨ ਦੇ ਵਿੱਚ ਆਤਮਾ ਕੇ ਕਿਤੇ ਜਿਹੜੇ ਪੰਜਾਬ ਦੇ ਹੱਕਾਂ ਲਈ ਬੋਲਦੇ ਆ, ਕਿਤੇ ਉਹ ਜੇਲ੍ਹਾਂ ਦੇ ਵਿੱਚ ਜਮਾਂ ਹੀ ਨਾ ਸਿੱਟ ਦੇ। ਉਹ ਇਹ ਤਾਂ ਜਿਹੜਾ ਸਾਧਾਂ ਤੇ ਚੋਰਾਂ ਵਾਲੇ ਇਲਜ਼ਾਮ ਲਾਉਣ ਲੱਗ ਗਿਆ। ਭਾਨਾ ਸਿੱਧੂ ਚੈਨੀ ਚੋਰ, ਭਾਨਾ ਸਿੱਧੂ ਚੈਨੀ ਚੋਰ, ਚੈਨਾ ਖੋਹਣ ਵਾਲਾ, ਲੁੱਟ ਖੋਹਾਂ ਕਰਨ ਵਾਲਾ, ਪੁਲਿਸ ਨੇ ਗ੍ਰਿਫਤਾਰ ਕਰ ਲਿਆ ਭਾਨਾ ਸਿੱਧੂ। ਤੁਸੀਂ ਵੀ ਇਹ ਗੱਲਾਂ ਸੋਚ ਕੇ ਆਖੋਗੇ, ਸੁਣ ਕੇ ਆਖੋਗੇ, ਯਾਰ ਵੀ ਕੀ ਕਹੀ ਜਾਂਦਾ ਏ। ਮੈਂ ਜੋ ਕਹਿ ਰਿਹਾ ਸੱਚ ਕਹਿ ਰਿਹਾ। ਭਾਨੇ ਸਿੱਧੂ ਤੇ ਇੱਕ ਪਰਚਾ ਦਰਜ ਹੁੰਦਾ, ਕਿਸੇ ਏਜੰਟ ਵੱਲੋਂ ਕਰਾਇਆ ਜਾਂਦਾ ਕਿ ਮੈਥੋਂ ਇਹਨੇ ਦਸ ਹਜ਼ਾਰ ਰੁਪਈਆ ਮੰਗਿਆ। ਹਾਲਾਂਕਿ ਜਿਹੜੇ ਵੀ ਬੰਦੇ ਪੰਜਾਬ ਦੇ ਵਿੱਚ ਬੋਲਦੇ ਆ ਉਹ ਦਸ ਹਜ਼ਾਰ ਕੀ, ਉਹ ਦਸ ਲੱਖ ਦੇ ਵਿੱਚ ਨਹੀਂ ਵਿਕਦੇ, ਤੇ ਉਹਨਾਂ ਨੇ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਲਾ ਕੇ ਜਿਹੜਾ ਕਹਿ ਲਓ ਉਹਦਾ ਜਿਹੜਾ ਉਦਾਹਰਨ ਦਿੰਦੇ ਆ ਵੀ ਉਹਦੀ ਜਿਹੜਾ ਪਦ ਨੀਵਾਂ ਕੀਤਾ। ਹੁਣ ਜੇ ਦੂਜੇ ਨੰਬਰ ਤੇ ਗੱਲ ਇਹ ਕਰਾਂ ਕਿ ਉਹਦੀ ਜ਼ਮਾਨਤ ਹੋ ਗਈ ਸੀ, ਜ਼ਮਾਨਤ ਉਹਨੇ ਬਾਹਰ ਆਉਣਾ ਸੀ ਅੱਜ ਕੱਲ, ਤੇ ਜਦੋਂ ਉਹਨਾਂ ਨੇ ਉਹਨਾਂ ਨੇ ਜਦੋਂ ਪਤਾ ਲੱਗਿਆ ਵੀ ਜ਼ਮਾਨਤ ਹੋ ਗਈ ਆ, ਤੇ ਫਿਰ ਪਟਿਆਲਾ ਪੁਲਿਸ ਨੇ ਪਰਚਾ ਦਰਜ ਕਰਤਾ ਕਿ ਇਹਨੇ ਭਾਈ ਚੈਨੀ ਖੋਈ ਆ, ਚੈਨੀ ਚੋਰੀ ਦਾ ਪਰਚਾ ਪਾਤਾ। ਹੁਣ ਮੈਂ ਪੁੱਛਦਾ ਭਗਵੰਤ ਮਾਨ ਸਿਆਂ, ਉਦੋਂ ਤਾਂ ਲੋਕ ਸੋਚਦੇ ਹੋਣੇ ਆ ਕਿ ਚੱਲ ਖੌਰੇ ਭਾਨੇ ਨੇ ਦਸ ਦਸ ਹਜ਼ਾਰ ਰੁਪਈਆ ਮੰਗ ਲਿਆ ਹੋਊਗਾ, ਖੌਰੇ ਨੇ ਏਜੰਟ ਨੂੰ ਕਹਿਤਾ ਹੋਊਗਾ, ਜਿਹੜੇ ਏਜੰਟ ਤੇ ਖੁਦ ਕਈ ਪਰ ਚਾਰ ਸੌ ਵੀਹ ਦੇ ਪਰਚੇ ਆ ਲੱਖੇ ਸਿਧਾਣੇ ਹੋਰੀ ਦੱਸਦੇ ਆ, ਜਿਹਦੀ ਕੋਈ ਰਿਕਾਰਡਿੰਗ ਨਹੀਂ ਆਈ ਸੀ ਪੈਸੇ ਮੰਗਦੇ ਦੀ, ਕੋਈ ਧਮਕਾਉਣ ਦੀ ਰਿਕਾਰਡਿੰਗ ਨਹੀਂ ਆਈ ਸੀ, ਉਹਨੂੰ ਤੁਸੀਂ ਉਦੋਂ ਗ੍ਰਿਫਤਾਰ ਕੀਤਾ। ਲੱਖੇ ਸਿਧਾਣੇ ਦੇ ਦੱਸਣ ਦੇ ਮੁਤਾਬਕ ਤੁਸੀਂ ਉਹਨੂੰ ਜਿਹੜਾ ਕਹਿ ਲਾ ਵੀਡੀਓ ਕਾਲਾਂ ਤੇ ਨੰਗਾ ਕਰਾ ਕਰਾ ਕੁੱਟਿਆ। ਹੁਣ ਉਹਦੇ ਤੇ ਪਰਚਾ ਕਾਹਦਾ ਪਾਇਆ? ਚੈਨੀ ਚੋਰ ਦਾ, ਵੀ ਉਹਨੇ ਚੈਨ ਚੋਰੀ ਕਰ ਲਈ, ਖੋਹ ਲਈ, ਲੁੱਟ ਖੋਹ ਦਾ। ਉਹ ਭਰਾਵਾ, ਜਿਹੜੇ ਪੰਜਾਬ ਦੇ ਵਿੱਚ ਆ ਚੈਨਾਂ ਖੋਹੰਦੇ ਆ ਉਹਨਾਂ ਤੇ ਅੱਜ ਤੱਕ ਕੋਈ ਪਰਚਾ ਦਰਜ ਨਹੀਂ ਹੁੰਦਾ। ਜਿਹੜੇ ਆ ਗੋਲੀਆਂ ਦੇ ਨਾਲ ਸ਼ਰੇਆਮ ਬਠਿੰਡੇ ਦੇ ਵਿੱਚ ਆ ਕੇ ਕਈ ਬੰਦਿਆਂ ਦੇ ਕਤਲ ਕਰ ਗਏ, ਉਹਨਾਂ ਦਾ ਛੇਤੀ ਕਿਤੇ ਪਤਾ ਨਹੀਂ ਲੱਗਦਾ। ਜਿਹੜੇ ਬੰਦਾ ਇੱਥੇ ਦਿਨ ਰਾਤ ਲੁੱਟਾਂ ਖੋਹਾਂ ਹੋ ਰਹੀਆਂ, ਉਹਨਾਂ ਤੇ ਤਾਂ ਜ਼ੋਰ ਨਹੀਂ ਲੱਗਦਾ। ਉਹ ਜਿਹੜਾ ਕਈ ਪੰਜਾਬ ਦੇ ਨੁਕਸਾਨ ਹੋ ਰਹੇ ਆ, ਚਿੱਟੇ ਦੇ ਨਾਲ ਨੌਜਵਾਨ ਤਬਾਹ ਹੋ ਰਹੇ ਆ, ਉੱਥੇ ਤਾਂ ਤੇਰਾ ਜ਼ੋਰ ਨਹੀਂ ਲੱਗਦਾ। ਹੁਣ ਲਾ ਜ਼ੋਰ ਜਿੰਨਾ ਲਾਉਣਾ, ਜਾ ਵਢਵਾ ਦੇ, ਮਰਵਾ ਦੇ ਬੰਦੇ ਜਿਹੜੇ ਤੇਰੀ ਸਰਕਾਰ ਦੇ ਕੰਮਾਂ ਦੇ ਉਲਟ ਚੱਲੀ ਜਾਂਦੇ ਆ। ਉਹਨਾਂ ਦਾ ਦੋਸ਼ ਆ ਕਿ ਉਹ ਤੇਰੇ ਖਿਲਾਫ ਚੱਲਦੇ ਆ। ਉਹਨਾਂ ਦਾ ਦੋਸ਼ ਆ ਭਗਵੰਤ ਮਾਨ ਸਿਆਂ ਕਿ ਤੇਰੀਆਂ ਗੱਲਾਂ ਦੇ ਉਲਟ ਚੱਲਦੇ ਆ, ਕਿਉਂਕਿ ਤੂੰ ਮਹਾਰਾਜਾ ਸਤੌਜ ਆ, ਤੈਨੂੰ ਰਾਜਿਆਂ ਵਾਲੀ ਫੀਲਿੰਗ ਚਾਹੀਦੀ ਆ, ਤੇ ਉਹ ਤੇਰੀਆਂ ਜਿਹੜੀਆਂ ਕਹਿ ਲਾ ਤੇਰੇ ਕੀਤੇ ਹੋਏ ਗਲਤ ਕੰਮ ਉਹ ਲੋਕਾਂ ਨੂੰ ਦੱਸਦੇ ਆ, ਉਹਨਾਂ ਦੀ ਗਲਤੀ ਆ। ਜਾਂ ਮਰਵਾ ਉਹਨਾਂ ਨੂੰ ਜਿੰਨਾ ਕੁ ਮਰਵਾਉਣਾ ਮਰਵਾ ਦੇ ਗੋਲੀਆਂ। ਆਖੇ ਮੈਂ ਮੈਂ ਆਖੇ ਰੂਪ ਬਣਾ ਕੇ ਸਾਧਾਂ ਦਾ ਕੰਮ ਠੱਗਾਂ ਦਾ ਚਲਾਇਆ, ਭਲਾ ਭਰਮਾ ਚੋਲਾ ਮੇਰੇ ਪਾਇਆ, ਪਰ ਅੰਦਰੋਂ ਕਿਹਨੇ ਮੇਰਾ ਮਨ ਪੜਵਾਇਆ। ਤੇਰਾ ਮਨ ਤੇਰਾ ਭਰਮਾ ਚੋਲਾ ਵੇਖ ਕੇ ਲੋਕ ਤੈਨੂੰ ਮੱਥਾ ਟੇਕ ਬੈਠੇ ਆ, ਪਰ ਲੋਕਾਂ ਨੂੰ ਨਹੀਂ ਪਤਾ ਸੀ ਕਿ ਕੰਮ ਇੱਥੇ ਆ ਹੋਣਗੇ। ਆਖੇ ਮੈਂ ਤਾਂ ਜੀ ਸ਼ਹੀਦਾਂ ਦੀ ਸੋਚ ਤੇ ਚੱਲਦਾ। ਉਹ ਲੋਕਾਂ ਨੇ ਸੋਚਿਆ ਕਿਤੇ ਪੱਗ ਸ਼ਹੀਦ ਭਗਤ ਸਿੰਘ ਤਰ੍ਹਾਂ ਬੰਨ੍ਹਦਾ ਤੇ ਇਹਦੇ ਕੰਮ ਵੀ ਉਹ ਹੋਣਗੇ। ਲੋਕਾਂ ਨੂੰ ਕੀ ਪਤਾ ਸੀ। ਹੇ ਪੰਜਾਬ ਦੇ ਲੋਕੋ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਉਹ ਕੋਈ ਜੰਤਰ ਮੰਤਰ ਤੰਤਰ ਵਾਲਾ ਕੋਈ ਬੰਦਾ ਫੜ ਲਓ, ਓਏ ਕੋਈ ਬਾਬਾ ਭਾਲ ਲਿਆਓ, ਉਹ ਇਹਦੇ ਤੇ ਮੰਤਰ ਮਰਵਾ ਦੋ। ਇਹਦੇ ਤੇ ਆਤਮਾ ਅੱਜ ਕੱਲ ਜਰਨਲ ਡਾਇਰ ਨਾਲ ਹੀ ਛਾਉਣ ਲੱਗ ਗਈ ਆ, ਇਹਦਾ ਕੰਮ ਜਰਨਲ ਅਡੈਰ ਵਾਲੇ ਹੋਣ ਲੱਗ ਗਿਆ। ਕਿਤੋਂ ਮੈਂ ਤਾਂ ਭਗਵੰਤ ਮਾਨ ਦੇ ਰਿਸ਼ਤੇਦਾਰਾਂ ਨੂੰ ਬੇਨਤੀ ਕਰਦਾ, ਉਹ ਭਲਿਓ ਮਾਨਸੋ, ਕੋਈ ਬਾਬੇ ਦਾ ਪਤਾ ਕਰ ਲੋ, ਕੋਈ ਪਤਾ ਕਰੋ ਜਿਹੜਾ ਕੋਈ ਤਾਂਤਰਿਕ ਹੋਵੇ। ਉਹ ਜਿਹੜੀ ਆਤਮਾ ਚੜ੍ਹੀ ਫਿਰਦੀ ਆ, ਜਿਹੜੀ ਆ ਅਵਾਸੋਂ ਕਰੀ ਫਿਰਦੀ ਆ ਜਰਨ ਅਡੈਰ ਦੀ, ਜਿਹੜੀ ਧੱਕੇਸ਼ਾਹੀਆਂ ਦੀ ਜਿਹੜੀ ਸੋਚ ਆ ਵਜ਼ੀਰ ਖਾਨ ਵਾਲੀ ਹੋਈ ਪਈ ਆ, ਆ ਜਿਹੜੀ ਆ ਇਹਨਾਂ ਨੇ ਜਿਹੜੀ ਸੋਚ ਉਹ ਪਹਿਲਾਂ ਦੇ ਰਾਜੇ ਮਹਾਰਾਜਿਆਂ ਵਰਗੀ ਹੋਈ ਪਈ ਆ। ਕਿਰਪਾ ਕਰਕੇ ਉਹ ਭਰਾਵੋ ਇਹਦੇ ਤੇ ਮੰਤਰ ਮੁੰਤਰ ਮਰਵਾ ਕੇ ਕੋਈ ਚਾਰ ਪੰਜ ਮੋਰ ਦੇ ਖੰਭ ਮਰਵਾ ਕੇ ਉਹ ਆਤਮਾ ਦੂਰ ਕਰਾ ਦੋ, ਨਹੀਂ ਤਾਂ ਕੋਈ ਪਤਾ ਨਹੀਂ ਜਿਸ ਦਿਨ ਉਹ ਦਿਨ ਬਹੁਤੀ ਦੂਰ ਨਹੀਂ ਹੋਣੇ ਕਿ ਉਹਨੇ ਤਾਂ ਜਲਿਆਂ ਵਾਲੇ ਬਾਗ ਦੇ ਵਿੱਚ ਕੀ ਕੁਛ ਕਰਾਇਆ, ਕਿਤੇ ਇਸ ਭਗਵੰਤ ਮਾਨ ਦੇ ਵਿੱਚ ਆਤਮਾ ਕੇ ਕਿਤੇ ਜਿਹੜੇ ਪੰਜਾਬ ਦੇ ਹੱਕਾਂ ਲਈ ਬੋਲਦੇ ਆ, ਕਿਤੇ ਉਹ ਜੇਲ੍ਹਾਂ ਦੇ ਵਿੱਚ ਜਮਾਂ ਹੀ ਨਾ ਸਿੱਟ ਦੇ। ਉਹ ਇਹ ਤਾਂ ਜਿਹੜਾ ਸਾਧਾਂ ਤੇ ਚੋਰਾਂ ਵਾਲੇ ਇਲਜ਼ਾਮ ਲਾਉਣ ਲੱਗ ਗਿਆ, ਉਹ ਕਹਿਰ ਆ ਗਿਆ ਰੱਬ ਦਾ, ਸਾਧਾਂ ਤੇ ਚੋਰਾਂ ਵਾਲੇ ਇਲਜ਼ਾਮ ਲਾਉਣ ਲੱਗ ਗਿਆ। ਜਿਹੜੇ ਏਜੰਟਾਂ ਨੇ ਕਰੋੜਾਂ ਰੁਪਈਆ, ਜਿਹੜੇ ਏਜੰਟਾਂ ਨੇ ਕਰੋੜਾਂ ਰੁਪਈਆ ਲੋਕਾਂ ਦਾ ਨੱਪ ਲਿਆ, ਓਏ ਉਹਨਾਂ ਦੀਆਂ ਚੀਕਾਂ ਨਹੀਂ ਸੁਣੀਆਂ ਇਹਨੂੰ। ਉਹ ਜਿਹੜੇ ਲੋਕਾਂ ਦਾ ਪੈਸਾ, ਉਹ ਜਿਨ੍ਹਾਂ ਨੇ ਆਪਦੇ ਪੁੱਤ ਉਹ ਅਮਰੀਕਾ ਨੂੰ ਵੇਚਤੇ, ਉਹ ਨਾਲ ਇੱਕ ਤਾਂ ਪੈਸੇ ਲੈਂਦੇ ਹੁੰਦੇ ਆ, ਓਏ ਉਲਟਾ ਵੀਹ ਵੀਹ ਲੱਖ ਰੁਪਈਆ ਦੇ ਕੇ ਵੇਚਦੇ ਆ ਪੁੱਤ।
ਉਹ ਸਾਡਾ ਪੁੱਤ ਲੈ ਜਾਓ, ਅਮਰੀਕਾ ਲੈ ਜਾਓ, ਕੈਨੇਡਾ ਲੈ ਜਾਓ। ਉਹ ਲੋਕਾਂ ਨੇ ਉਹ ਆਪਦੇ ਘਰ ਵੇਚ ਕੇ ਪੁੱਤ ਵੇਚੇ ਆਏ ਤੇ ਉਹਨਾਂ ਦੇ ਪੈਸੇ ਏਜੰਟਾਂ ਕੋਲ ਰੁਕੇ ਸੀ। ਕਿਸੇ ਮੰਤਰੀ ਦਾ ਧਿਆਨ ਨਹੀਂ ਗਿਆ, ਉਹ ਕਿਸੇ ਐਮਐਲਏ ਦਾ ਧਿਆਨ ਨਹੀਂ ਗਿਆ, ਉੱਥੇ ਆ ਚੈਨੀ ਚੋਰ ਦਾ ਧਿਆਨ ਜਾਂਦਾ ਰਿਹਾ। ਇਹ ਚੈਨੀ ਚੋਰ ਨੇ ਉਹ ਪੈਸੇ ਕਢਾਤੇ ਲੋਕਾਂ ਦੇ, ਉਹ ਲੋਕਾਂ ਦਾ ਲੱਖਾਂ ਰੁਪਈਆ ਦਵਾਤਾ ਤੇ ਇਹਨਾਂ ਨੇ ਪਰਚਾ ਪਵਾਤਾ ਦਸ ਹਜ਼ਾਰ ਰੁਪਈਏ ਦਾ। ਉਹ ਸੋਚੋ ਭਰਾਵੋ, ਮੈਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਕੋਈ ਝੂਠ ਨਹੀਂ ਬੋਲਦਾ ਹੁੰਦਾ ਤੇ ਨਾ ਮੈਨੂੰ ਝੂਠ ਬੋਲਣ ਦੀ ਲੋੜ ਆ, ਪਰ ਮੈਂ ਇੱਕ ਗੱਲ ਕਹੂੰਗਾ ਕਿ ਆ ਇਹਨਾਂ ਦੀਆਂ ਗੱਲਾਂ ਮੈਂ ਸੋਚ ਕੇ ਹੈਰਾਨ ਹੋ ਗਿਆ। ਮੈਂ ਵਾਕਈ ਇਹ ਗੱਲ ਜ਼ਰੂਰ ਕਹੂੰਗਾ ਕਿ ਅਗੇ ਕਹਿੰਦੇ ਆ, ਇੰਨਾ ਧੱਕਾ ਯਾਰ, ਇੰਨਾ ਧੱਕਾ, ਅਖੇ ਦਸ ਹਜ਼ਾਰ ਰੁਪਏ ਵਿੱਚ ਇਹ ਬੰਦੇ ਨਹੀਂ ਵਿਕਣ ਵਾਲੇ ਹੁੰਦੇ। ਮੈਂ ਤੁਹਾਨੂੰ ਇੱਕ ਇੱਕ ਤੁਹਾਨੂੰ ਉਦਾਹਰਨ ਦਿੰਨਾ, ਜਿੰਨੀ ਮੈਂ ਉਦਾਹਰਨ ਦੇ ਸਕਦਾ, ਸਫਾਈ ਦੇ ਸਕਦਾ ਜਿੰਨੀ, ਉਨੀ ਮੈਂ ਤੁਹਾਨੂੰ ਉਹ ਸਫਾਈ ਦੇਵਾਂਗਾ ਕਿ ਭਾਈ ਸਾਹਿਬ ਇਹ ਕਦੇ ਵੀ ਇਹ ਜਿਹੜੇ ਇਲਜ਼ਾਮ ਲਾਉਂਦੇ ਆ ਦਸ ਦਸ ਹਜ਼ਾਰ ਰੁਪਏ ਵਾਲੇ ਵੀ ਆ ਭਾਈ ਇਹ ਤਾਂ ਦਸ ਦਸ ਹਜ਼ਾਰ ਦੇ ਵਿੱਚ, ਜੇਕਰ ਇਹਨਾਂ ਨੇ ਦਸ ਹਜ਼ਾਰ ਰੁਪਏ ਚ ਵਿਕਣਾ ਹੁੰਦਾ ਤੇ ਭਗਵੰਤ ਮਾਨ ਸਿਆਂ ਤੇਰੀ ਗੋਡੀ ਆ ਕੇ ਬਹਿ ਜਾਂਦੇ। ਮਾਫੀ ਚਾਹੁੰਦਾ, ਚੀਜ਼ ਵਿਖਾਉਣ ਲੱਗਿਆ। ਆਹ ਚੀਜ਼ ਚੈੱਕ ਕਰੋ ਜੀ, ਆ ਰਹੀ ਹੈ ਵੀਰੇ? ਇਹ ਇੱਕ ਮਿੰਟ, ਹੁਣ ਤੁਸੀਂ ਗਾਂਹ ਵੇਖੋ ਜੀ, ਇਹ ਆਹ ਚੈੱਕ ਕਰੋ, ਆ ਰਿਹਾ ਇੱਥੇ, ਇੱਥੇ ਜੀ, ਇੱਥੇ ਆਊਗਾ। ਇਸ ਟਾਈਮ ਮੈਂ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਕਰਜ਼ਾਈ ਹੋਇਆ ਪਿਆ। ਉਹ ਮੈਨੂੰ ਕੋਈ ਕੋਈ ਵੀ ਦੋ ਲੱਖ ਹੀ ਭਲਾ ਮੈਨੂੰ ਤਿੰਨ ਲੱਖ ਰੁਪਇਆ ਦੇਵੇ, ਮੈਂ ਤਾਂ ਨਹੀਂ ਵਿਕਦਾ। ਉਹ ਭਰਾਵਾ ਇਹ ਵੀ ਨਹੀਂ ਵਿਕਦੇ। ਉਹ ਇਹਨਾਂ ਦੀਆਂ ਔਕਾਤਾਂ ਛੋਟੀਆਂ ਕਰੀ ਜਾਂਦੇ ਆ ਤੁਸੀਂ। ਉਹ ਸ਼ੇਰਾਂ ਅੱਗੇ ਕੀੜੀਆਂ ਸਿੱਟਦੇ ਆ, ਸ਼ੇਰ ਕਦੇ ਕੀੜੀਆਂ ਤੇ ਨਹੀਂ ਵਿਰਦੇ ਹੁੰਦੇ। ਯਾਦ ਰੱਖੋ ਭਗਵੰਤ ਮਾਨ ਸਿਆਂ, ਜਿਹੜੇ ਲੋਕਾਂ ਦਾ ਕਰੋੜਾਂ ਰੁਪਈਆ ਫਸਿਆ ਸੀ, ਓਏ ਉਹ ਲੋਕਾਂ ਦੇ ਪੈਸੇ ਦਵਾਉਣ ਲੱਗ ਗਿਆ। ਕਿਤੇ ਤੇਰੇ ਕੋਲ ਏਜੰਟ ਇਕੱਠੇ ਹੋ ਕੇ ਤਾਂ ਨਹੀਂ ਜਾਂਦੇ ਰਹੇ ਕਿ ਆ ਉਹ ਭਗਵੰਤ ਮਾਨ ਜੀ, ਉਹ ਮੁੱਖ ਮੰਤਰੀ ਜੀ, ਅਸੀਂ ਏਜੰਟ ਇਕੱਠੇ ਹੋ ਕੇ ਆਏ ਆ, ਇੱਕ ਭਾਨਾ ਨਾਂ ਦਾ ਜਿਹੜਾ ਸਾਡੇ ਵਾਸਤੇ ਵਾਇਰਸ ਬਣਿਆ ਹੋਇਆ ਤੇ ਕੁਝ ਲੋਕਾਂ ਵਾਸਤੇ ਬੜੀ ਦਵਾਈ ਚੰਗੀ ਬਣਿਆ ਹੋਇਆ, ਕਿਰਪਾ ਕਰਕੇ ਕੋਈ ਉਹਦੇ ਡੋਜ਼ ਲਾਓ, ਉਹਨੂੰ ਅੰਦਰ ਸਟਾਓ। ਮੈਂ ਇੱਕ ਗੱਲ ਕਹਿ ਦਿੰਨਾ ਹੁੰਨਾ, ਯਾਦ ਰੱਖੋ ਜੇ, ਇਹ ਗੱਲ ਕੱਲੇ ਭਾਨੇ ਸਿੱਧੂ ਵਾਸਤੇ ਨਹੀਂ, ਇਹ ਭਗਵੰਤ ਮਾਨ ਸਿਆਂ ਸਾਰਿਆਂ ਵਾਸਤੇ ਆ। ਨੋਟ ਰੱਖੀ, ਉਹ ਅੰਗਰੇਜ਼ਾਂ ਨੇ ਸਾਡੇ ਕਈ ਯੋਧੇ ਦੇਸ਼ ਦੇ ਜੇਲ੍ਹਾਂ 'ਚ ਸਿੱਟੇ ਸੀ, ਸਾਡੇ ਕਈ ਯੋਧੇ ਅੰਗਰੇਜ਼ਾਂ ਨੇ ਜੇਲ੍ਹਾਂ 'ਚ ਸਿੱਟੇ ਸੀ, ਤਾਂ ਵੀ ਕ੍ਰਾਂਤੀ ਆ ਗਈ ਤੇ ਦੇਸ਼ ਸਾਡਾ ਆਜ਼ਾਦ ਹੋਇਆ। ਭਾਵੇਂ ਤੇਰੇ ਵਰਗੇ ਕੁਝ ਕੁ ਮੰਤਰੀਆਂ ਕਰਕੇ ਸਾਡਾ ਦੇਸ਼ ਅੱਜ ਵੀ ਤੁਹਾਡੇ ਵਰਗੇ ਅੰਡਰ ਗੁਲਾਮ ਆ, ਪਰ ਮੈਂ ਗੱਲ ਕਹਿਣਾ ਕਿ ਅੰਗਰੇਜ਼ਾਂ ਨੇ ਬਹੁਤ ਜ਼ੋਰ ਲਾਇਆ ਸੀ, ਬੜਾ ਜ਼ੋਰ ਲਾ ਕੇ ਜੇਲ੍ਹਾਂ 'ਚ ਸਿੱਟੇ, ਜੇਲ੍ਹਾਂ 'ਚ ਸਿੱਟਿਆਂ ਪਿਆਂ ਨੇ ਵੀ ਕ੍ਰਾਂਤੀ ਲਿਆਂਦੀ ਤੇ ਜਿਹੜਾ ਕਹਿ ਲੋ ਦੇਸ਼ ਆਜ਼ਾਦ ਹੋਇਆ। ਜੇਕਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਵਾਕਈ ਤੁਹਾਨੂੰ ਮਾੜਾ ਮੋਟਾ ਵੀ ਸ਼ਹੀਦਾਂ ਦਾ ਦਰਦ ਆ, ਤੇ ਹੁਣ ਜਕਾਰਾ ਲਾਉਂਗਾ ਤੇ ਉਹ ਜਿਹੜਾ ਕਹਿ ਲੋ ਤੁਸੀਂ ਗੱਜ ਕੇ ਉਹਦਾ ਨਾਲ ਤੁਸੀਂ ਵੀ ਬੈਠੇ, ਇਹ ਕੱਲੀ ਵੀਡੀਓ ਨਾ ਸਮਝੀ, ਇੱਧਰ ਝਾਤੀ ਮਾਰ ਸੁਣ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਭਗਵੰਤ ਮਾਨ ਸਿਆਂ, ਜੇਲਾਂ ਜਿਹੜੇ ਪੰਜਾਬ ਵਾਸਤੇ ਕੁਝ ਕਰਦੇ ਆ ਉਹ ਡਰਦੇ ਨਹੀਂ, ਤੇ ਜਿਹੜੇ ਡਰਦੇ ਆ ਉਹ ਪੰਜਾਬ ਵਾਸਤੇ ਖੜਦੇ ਨਹੀਂ। ਓਏ ਉਹ ਅਹੁਦਿਆਂ ਤੇ ਰੁਕਣ ਵਾਲੇ ਨਹੀਂ ਹੁੰਦੇ ਜਿਹੜੇ ਪੰਜਾਬ ਨੂੰ ਵਿੱਚੋਂ ਵਿੱਚ ਘੁਣ ਦੀ ਤਰ੍ਹਾਂ ਖਾਂਦੇ ਆ। ਭਗਵੰਤ ਮਾਨ ਸਿਆਂ, ਅੱਜ ਇਹ ਧੱਕਾ ਧੱਕਾ ਭਾਜੀ ਧੱਕਾ ਹੈ, ਧੱਕਾ ਕੀਤਾ ਤੁਹਾਡੀ ਇਹ ਸਰਕਾਰ ਦਾ, ਸ਼ਰੇਆਮ ਧੱਕਾ। ਇਸ ਟਾਈਮ ਪੰਜਾਬ ਦੇ ਵਿੱਚ ਕਿੰਨੀਆਂ ਲੁੱਟਾਂ ਖੋਹਾਂ ਚੱਲ ਰਹੀਆਂ। ਭਗਵੰਤ ਮਾਨ ਨੇ ਅੱਖਾਂ ਤੇ ਇਸ ਤਰ੍ਹਾਂ ਪੱਟੀ ਤੇ ਕੰਨਾਂ ਤੇ ਹੱਥ ਰੱਖਿਆ ਹੋਇਆ। ਇਸ ਟਾਈਮ ਕਿੰਨੀਆਂ ਮਾਵਾਂ ਪਿੱਟਦੀਆਂ ਐ ਕਰਕੇ, ਵੇ ਮੇਰਾ ਪੁੱਤ ਗਿਆ ਵੇ ਚਿੱਟੇ ਚ ਗਿਆ, ਰੋਂਦੀਆਂ। ਉੱਥੇ ਕਿਉਂ ਕੰਨਾਂ ਤੇ ਹੱਥ, ਕਿਉਂ ਉਦੋਂ ਗਿੱਦੜ ਸਿੰਗੀਆਂ ਭਾਲਦਾ ਜਦੋਂ ਪੰਜਾਬ ਦੇ ਬੰਦੇ ਬੋਲਣ ਵਾਲੇ ਪੰਜਾਬ ਵਾਸਤੇ ਉਹ ਜੇਲ੍ਹਾਂ 'ਚ ਸਿੱਟਦਾ, ਉਹਨਾਂ ਨੂੰ ਅੰਦਰ ਕਰਾਉਣਾ, ਚੋਰੀਆਂ ਦੇ ਤੂੰ ਪਰਚੇ ਕਰਾਉਣਾ। ਆਪਦੇ ਆਪ ਨੂੰ ਸ਼ਹੀਦਾਂ ਦਾ ਦੇ ਨਾਲ ਨਾ ਜੋੜਿਆ ਕਰ। ਤੇਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਤੇਰੀ ਸੋਚ ਜਰਨ ਅਡੈਰ ਦੇ ਨਾਲ ਮਿਲਣ ਲੱਗ ਗਈ ਆ, ਤੇ ਜਾਂ ਫਿਰ ਭਾਈ ਆਤਮਾ। ਇਹੋ ਜਿਹੇ ਲੋਕਾਂ ਨੂੰ, ਜਰਨ ਅਡੈਰ ਨੂੰ ਕਿੱਥੇ ਸ਼ਾਂਤੀ ਮਿਲੀ ਹੋਣੀ ਆ? ਇਹ ਆਤਮਾ ਬੁੜਕਦੀ ਰਹਿੰਦੀ ਆ। ਮੈਨੂੰ ਲੱਗਦਾ ਆਤਮਾ ਕਿਤੇ ਨਾ ਕਿਤੇ ਮੜਾਉਣ ਲੱਗ ਗਈ ਆ। ਕਿਸੇ ਜੰਤਰ ਤੰਤਰ ਮੰਤਰ ਵਾਲੇ ਬਾਬੇ ਕੋਲ ਜਾਓ। ਉਹ ਜਿਹੜੇ ਮੀਡੀਆ ਚੈਨਲ ਵਾਲੇ ਸਾਡੇ ਭਰਾ, ਉਹ ਜਿਹੜੀਆਂ ਇੱਟਾਂ ਜਿਹੀਆਂ ਲਾਉਂਦੇ ਹੁੰਦੇ ਆ, ਕੋਈ ਫੋਨ ਕਰੋ ਓਏ ਉਹਨਾਂ ਨੂੰ, ਕੋਈ ਮਾੜਾ ਮੋਟਾ ਮੰਤਰ ਮਰਵਾ ਦਿਓ, ਕੋਈ ਕਹਿ ਦੋ ਸ਼ਿਲਬ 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 ਸ਼ੁਲੂ ਸ਼ਾ, ਕੋਈ ਮਾੜਾ ਮੋਟਾ ਆਤਮਾ ਲਿਆ ਦੋ। ਵੇਖੀ ਕਿਤੇ ਆਤਮਾ ਬਾਹਲੀ ਭਾਰੀ ਪੈ ਜੇ ਤੇ ਪੰਜਾਬ ਵਿਚਾਰਾ ਲੁਕਦਾ ਫਿਰੇ। ਅੱਜ ਕੱਲ ਤਾਂ ਖੂਹ ਵੀ ਹੈ ਨਹੀਂ ਜਿਹੜੇ ਛਾਲਾਂ ਮਾਰ ਜਾਂਗੇ। ਭਗਵੰਤ ਮਾਨ ਸਿਆਂ, ਲੋਕਾਂ ਦੇ ਪੈਸੇ ਤੂੰ ਦਵਾਉਣੇ ਸੀ ਤੇ ਉਹ ਭਾਨੇ ਸਿੱਧੂ ਵਰਗੇ ਦਵਾਉਂਦੇ ਆ। ਕਮਾਲ ਹੋ ਗਈ। ਤੇ ਪਰਚੇ ਕਾਹਦੇ? ਚੈਨੀਆਂ ਚੋਰੀਆਂ ਦੇ। ਉਹ ਭਲਿਆ ਮਾਨਸਾ, ਰੱਬ ਦਾ ਕਹਿਰ, ਉਸ ਰੱਬ ਤੋਂ ਡਰ। ਓ ਹੋ ਹੋ ਹੋ, ਐਡਾ ਕੁਰਸੀ ਦਾ ਹੰਕਾਰ, ਸੋਚ ਨਹੀਂ ਸਕਦੇ। ਲੋਕ ਤਾਂ ਕਹਿੰਦੇ ਨੇ ਐਵੇਂ ਬੋਲੀ ਜਾਂਦੇ ਆ, ਪਰ ਲੋਕਾਂ ਨੂੰ ਕੀ ਪਤਾ ਯਾਰ, ਚੈਨੀ ਖੋਹਣ ਦੇ ਪਰਚੇ, ਕਮਾਲ ਹੋ ਗਈ ਦੱਸ। ਜ਼ਮਾਨਤ ਹੋਈ ਤੋਂ ਜੇਲ੍ਹ ਚੋਂ ਆ ਕੇ ਪਟਿਆਲੇ ਦੀ ਪੁਲਿਸ ਲੈ ਗਈ, ਫਿਰ ਰਿਮਾਂਡ ਤੇ ਲੈ ਲਿਆ। ਵਾਹ ਕਿਆ ਬਾਤ ਆ ਭਗਵੰਤ ਮਾਨ ਸਿਆਂ, ਸਦਕੇ ਜਾਵਾਂ, ਕੱਢ ਕਸਰਾਂ ਜਿਹੜੀਆਂ ਕੱਢਣੀਆਂ ਤੇਰੇ ਮਨ ਦੇ ਵਿੱਚ ਅਧੂਰੀਆਂ ਨਾ ਰਹਿ ਜਾਣ। ਹਵਾ ਆਉਂਦੀ ਤੂਫਾਨ ਆਉਂਦੇ, ਹਵਾ ਆਉਂਦੀ ਤੂਫਾਨ ਆਉਂਦੇ, ਜਦੋਂ ਕਹਿਰਾਂ ਦੇ ਨਾਮ ਆਉਂਦੇ ਤੇ ਉਦੋਂ ਰੱਬ ਦੇ ਵੀ ਫਿਰ ਬਦਲਾਅ ਆਉਂਦੇ। ਹੁਣ ਤੇਰੇ ਕਹਿਰ ਤਾਂ ਚੱਲ ਪਿਆ, ਪਰ ਰੱਬ ਦੇ ਨਾਂ ਦਾ ਵੀ ਬਦਲਾਅ ਆਉਣਾ। ਤੇ ਜਿਹੜਾ ਕਹਿਲਾ ਕਹਿੰਦਾ ਸੂਲੀ ਸੂਲੀ ਤੇ ਜਿਹੜੇ ਲੋਕਾਂ ਨੂੰ ਟੰਗਿਆ, ਜਿਹੜੇ ਲੋਕਾਂ ਦੇ ਕੰਡੇ ਖਬੋਏ ਆ, ਕਿਸੇ ਨੂੰ ਦੁਖੀ ਵੇਖ ਕੇ ਤਾੜੀ ਮਾਰੀ ਆ, ਹਿਸਾਬ ਤਾਂ ਉਹਦਾ ਦੇਣਾ ਪੈ ਜਾਂਦਾ। ਓਏ ਤੂੰ ਤਾਂ ਲੋਕਾਂ ਦੇ ਕਿਰਦਾਰ ਮਾਰਦਾ, ਤੂੰ ਹਿਸਾਬ ਕਿੱਥੇ ਦੇਵੇਂਗਾ? ਤੂੰ ਲੋਕਾਂ ਦੇ ਕਿਰਦਾਰ ਮਾਰਦਾ, ਤੂੰ ਹਿਸਾਬ ਕਿੱਥੇ ਦੇਵੇਂਗਾ? ਕਿਰਦਾਰ ਮਾਰੀ ਜਾਂਦਾ ਲੋਕਾਂ ਦੇ। ਇਸ ਕਰਕੇ ਮੈਨੂੰ ਕੁਝ ਕੁ ਲੋਕਾਂ ਨੇ ਕਿਹਾ ਯਾਰ ਤੂੰ ਕੀ ਬੋਲੀ ਜਾਂਦਾ? ਮੈਂ ਕਿਹਾ ਕੀ ਗਲਤ ਬੋਲਤਾ? ਕਹਿੰਦੇ ਭਗਵੰਤ ਮਾਨ ਨੇ ਉਹਦਾ ਕੀ ਕੀਤਾ? ਮੈਂ ਕਿਹਾ ਭਾਈ ਸਾਹਿਬ ਇਹ ਪੈਸਾ ਦਵਾਉਣਾ ਭਗਵੰਤ ਮਾਨ ਦਾ ਕੰਮ ਸੀਗਾ, ਕੋਈ ਮੇਰੇ ਵਰਗੇ ਜਾਂ ਭਾਨੇ ਸਿੱਧੂ ਵਰਗਿਆਂ ਦਾ ਨਹੀਂ। ਤੇ ਜੇਕਰ ਉਹ ਕੰਮ ਕਰੀ ਜਾਂਦੇ ਸੀ ਤਾਂ ਭਾਨੇ ਸਿੱਧੂ ਦਾ ਤਾਂ ਉਹ ਸਾਥ ਦਿੰਦਾ। ਇੱਥੋਂ ਪਤਾ ਲੱਗਦਾ ਕਿ ਭਗਵੰਤ ਮਾਨ ਜੀ ਤੁਸੀਂ ਲੋਕਾਂ ਦੇ ਹੱਕ ਦੇ ਵਿੱਚ ਨਹੀਂ, ਪਾਸੇ ਖੜੇ ਆ। ਇੱਕ ਗਾਣਾ ਜਿਹਾ ਨਹੀਂ ਆਇਆ ਸੀਗਾ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਠਾਹ ਠਾਹ ਕਰਾਉਣ ਨੂੰ। ਉਸੇ ਤਰ੍ਹਾਂ ਵੋਟਾਂ ਵੋਟਾਂ ਲੈਣ ਨੂੰ ਤਾਂ ਲੋਕ ਰੱਖਿਆ ਆ, ਪੱਖ ਪੁੱਖ ਲੈਣ ਤਾਂ ਰੱਖਿਆ, ਅਖੇ ਏਜੰਟਾਂ ਦਾ ਪੱਖ ਲੈਣ ਨੂੰ ਅਸੀਂ ਏਜੰਟ ਤਾਂ ਰੱਖੇ ਆ ਪੱਖ ਲੈਣ ਨੂੰ ਕਿ ਲੋਕਾਂ ਨੂੰ ਲੁੱਟਣ ਨੂੰ। ਇਹੀ ਕੰਮ ਹੋ ਸਕਦਾ। ਮੈਂ ਸਾਰੇ ਏਜੰਟਾਂ ਨੂੰ ਨਹੀਂ ਆਂਹਦਾ, ਯਾਦ ਰੱਖ ਲਓ। ਆਵਾਂ ਜਾਵਾਂ ਕੁਰਸੀ ਬਦਲੇ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਭਗਵੰਤ ਮਾਨ ਸਿਆਂ, ਲੋਕਾਂ ਨੇ ਤੇਰੇ ਤੇ ਵਿਸ਼ਵਾਸ ਕੀਤਾ, ਚੋਲਾ ਪਾਇਆ ਸੀ, ਉਹਨਾਂ ਨੂੰ ਨਹੀਂ ਪਤਾ ਸੀ ਕਿ ਕੱਲਾ ਚੋਲਾ ਹੀ ਪਾਇਆ, ਅੰਦਰੋਂ ਕੁਝ ਹੋਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।